ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜੋ ਸਭਾ ਚੱਲ ਰਹੀ ਹੈ ਸ਼ਹੀਦੀ, ਜੋ ਕਿ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਿਨ੍ਹਾਂ ਦੀ ਅੱਜ ਦੂਸਰੀ ਪੇਸ਼ੀ ਹੈ। ਦਿਨ 2025 ਦਸੰਬਰ, ਪੋਹ ਮਹੀਨਾ 12, ਜਦੋਂ ਅੱਜ ਵਾਲੇ ਦਿਨ ਫਿਰ ਉਹ ਸਿਪਾਹੀ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਲੈ ਕੇ ਜਾਂਦੇ ਨੇ ਤੇ ਫਿਰ ਇਹੋ ਹੀ ਗੱਲਾਂ ਕਹਿੰਦੇ ਜਾਂਦੇ ਨੇ ਕਿ ਤੁਸੀਂ ਜਾ ਕੇ ਸਿਜਦਾ ਕਰਨਾ ਹੀ ਹੈ, ਤੁਸੀਂ ਜਾ ਕੇ ਇਸਲਾਮ ਸਲਾਮ ਅਲੈਕਮ ਬੁਲਾਉਣੀ ਹੈ। ਰਸਤੇ ਦੇ ਵਿੱਚ ਉਹਨਾਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਲਾਲ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਦੋਂ ਦਾਦੀ ਮਾਤਾ ਤਿਆਰ ਕਰਕੇ ਉਹਨਾਂ ਨੂੰ ਭੇਜਦੀ ਹੈ ਤੇ ਸੰਗਤ ਜੀਓ, ਦਾਦੀ ਮਾਤਾ ਕਹਿੰਦੀ ਹੈ ਕਿ ਛੋਟੇ ਛੋਟੇ ਲਾਲਾਂ ਨੇ, ਅੱਜ ਸੋਚ ਕੇ ਦੇਖੀਏ ਆਪਾਂ ਕਿ 18 ਸਾਲਾਂ ਤੋਂ ਪਹਿਲਾਂ ਪ੍ਰਸ਼ਾਸਨ ਕਾਨੂੰਨ ਹੈ ਸਰਕਾਰ ਦਾ ਕਿ ਉਸ ਤੋਂ ਪਹਿਲਾਂ ਕੇਸ ਨਹੀਂ ਲੱਗਦਾ। ਤੇ ਸੰਗਤ ਜੀਓ, ਇਹ ਸੋਚ ਕੇ ਦੇਖੀਏ ਕਿ ਜਦੋਂ 6 ਸਾਲ ਤੇ 8 ਸਾਲ ਦੀ ਉਮਰ ਬਾਬਾ ਜੋਰਾਵਰ ਸਿੰਘ ਦੀ ਤੇ 6 ਸਾਲ ਦੀ ਉਮਰ ਜਿਹੜੀ ਬਾਬਾ ਫਤਿਹ ਸਿੰਘ ਦੀ ਦੱਸੀ ਗਈ ਹੈ। ਜਦੋਂ ਗਹਿਰੇ ਤਲ ਤੇ ਆਪਾਂ ਥੋੜਾ ਸੋਚੀਏ ਕਿ ਧੰਨ ਧੰਨ ਉਹ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਧੰਨ ਸਾਹਿਬਜ਼ਾਦੇ ਤੇ ਧੰਨ ਧੰਨ ਮਾਤਾ ਗੁਜਰ ਕੌਰ, ਜੋ 80 ਸਾਲ ਦੀ ਉਮਰ ਦੇ ਵਿੱਚ ਵੀ ਮਾਤਾ ਗੁਜਰ ਕੌਰ ਉਹਨਾਂ ਪੋਤਿਆਂ ਨੂੰ ਦਾਦੇ ਦੀ ਸਿੱਖਿਆ ਦੱਸਦੀ ਰਹੀ ਕਿ ਤੁਹਾਡੇ ਦਾਦੇ ਤੇ ਜੋ ਦੂਸਰੇ ਦੇ ਧਰਮ ਦੇ ਖਾਤਰ ਸੀਸ ਦਾ ਬਲੀਦਾਨ ਦਿੱਤਾ ਅਤੇ ਬੱਚਿਓ ਅਡੋਲ ਰਹੋ। ਤੇ ਜੋਰਾਵਰ ਤੇ ਬਾਬਾ ਫਤਿਹ ਸਿੰਘ ਕਹਿੰਦੇ ਨੇ, ਦਾਦੀ ਮਾਂ, ਸਾਨੂੰ ਕਹਿੰਦੇ ਸੀ ਕਿ ਬੜੇ ਲਾਲਚ ਦਿੱਤੇ ਤੇ ਅਸੀਂ ਡੋਲੇ ਨਹੀਂ, ਪਰ ਅੱਜ ਜਦੋਂ ਰਸਤੇ ਦੇ ਵਿੱਚ ਤੁਰੇ ਜਾਂਦੇ ਨੇ ਤੇ ਉਹ ਸਿਪਾਹੀ ਕਹਿੰਦੇ ਨੇ ਕਿ ਤੁਸੀਂ ਇਸਲਾਮ ਕਰਨੀ ਹੈ, ਸਿਜਦਾ ਕਰਨੀ ਹੈ, ਸਲਾਮ ਅਲੈਕਮ ਬੁਲਾਉਣੀ ਹੈ, ਪਰ ਧੰਨ ਨੇ ਉਹ ਸਾਹਿਬਜ਼ਾਦੇ ਗੁਰੂ ਦੇ ਲਾਲ ਜਿਹੜੇ ਫਿਰ ਉੱਥੇ ਪਹੁੰਚਦੇ ਨੇ ਅਤੇ ਉੱਥੇ ਜਾ ਕੇ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉਹ ਵਜੀਦਾ ਜਿਹੜੇ ਉਸ ਕਚਹਿਰੀ ਵਿੱਚ ਸਨ, ਹੈਰਾਨ ਹੋ ਜਾਂਦੇ ਨੇ ਕਿ ਇਹਨਾਂ ਨੂੰ ਕੋਈ ਡਰ ਨਹੀਂ, ਖੌਫ ਨਹੀਂ, ਕਿਸੇ ਤਰ੍ਹਾਂ ਦਾ ਭੈ ਨਹੀਂ। ਸਾਹਿਬਜ਼ਾਦਿਆਂ ਕੱਲ੍ਹ ਲਾਲਚ ਦਿੱਤੇ ਗਏ ਸਨ, 2025 ਦਸੰਬਰ, ਅੱਜ 2025 ਦਸੰਬਰ, 26 ਦਸੰਬਰ ਹੈ ਵਾਹਿਗੁਰੂ, 2026 ਦਸੰਬਰ ਦੀ ਤਰੀਕ ਤੇ ਪੋਹ ਮਹੀਨਾ 12 ਹੈ। ਪਰ ਉਹ ਸਾਹਿਬਜ਼ਾਦੇ ਜਿਹੜੇ ਅਡੋਲ ਹੋ ਕੇ ਅੱਜ ਕਿਹਾ ਗਿਆ ਕਿ ਤੁਸੀਂ ਡਰਾਇਆ ਗਿਆ, ਧਮਕਾਇਆ ਗਿਆ, ਕਹਿਣ ਲੱਗੇ ਜੇਕਰ ਇਸਲਾਮ ਨੂੰ ਕਬੂਲ ਕਰ ਲਓ ਤਾਂ ਠੀਕ ਹੈ, ਨਹੀਂ ਤਾਂ ਕਹਿਣ ਲੱਗੇ ਕਿ ਤੁਹਾਡੀਆਂ ਬੋਟੀਆਂ ਉਹ ਇੱਲਾਂ ਚੁੱਕ ਚੁੱਕ ਕੇ ਲੈ ਜਾਣਗੀਆਂ। ਤੇ ਧੰਨ ਨੇ ਉਹ ਗੁਰੂ ਦੇ ਲਾਲ, ਕਹਿਣ ਲੱਗੇ, ਸੂਬਿਆ ਵਜੀਦਿਆ, ਅਸੀਂ ਇਸ ਦੁਨੀਆ ਤੇ ਨਹੀਂ ਹੋਣਾ, ਪਰ ਯਾਦ ਰੱਖੀਂ ਆਉਣ ਵਾਲੇ ਸਮੇਂ ਜਦੋਂ ਕੇਸਰੀ ਨਿਸ਼ਾਨ ਜਿਤਨੀਆਂ ਉੱਚੀਆਂ ਸਾਡੀਆਂ ਸਰੀਰ ਦੀਆਂ ਬੋਟੀਆਂ ਲੈ ਕੇ ਹਿੱਲਾਂ ਜਾਣਗੀਆਂ, ਉਸ ਤੋਂ ਉੱਚੇ ਕੇਸਰੀ ਨਿਸ਼ਾਨ ਝੂਲਣਗੇ।
ਕੈਸਾ ਸਮਾਂ ਸੀ ਜੋ ਸਾਹਿਬਜ਼ਾਦੇ ਅਡੋਲ ਰਹੇ। ਤੇ ਸੰਗਤ ਜੀਓ, ਅੱਜ ਆਪਾਂ ਇਹ ਦੇਖਣਾ ਹੈ ਕਿ ਸਾਡੇ ਤੇ ਕੋਈ ਕਰੜੇ ਪਰਚੇ ਨਹੀਂ ਪੈ ਰਹੇ, ਸਾਡੇ ਤੇ ਕੋਈ ਇਲਜ਼ਾਮ ਨਹੀਂ ਲਾਏ ਜਾ ਰਹੇ, ਸਾਡੇ ਤੇ ਕੋਈ ਐਸੇ ਤਸੀਹੇ ਨਹੀਂ ਦਿੱਤੇ ਜਾ ਰਹੇ, ਪਰ ਫਿਰ ਵੀ ਅਸੀਂ ਇਸ ਗੱਲ ਦਾ ਬਹੁਤ, ਮਾਫ ਕਰਨਾ ਸੰਗਤ ਜੀ, ਬਹੁਤ ਘੱਟ ਲੋਕ ਨੇ ਜੋ ਆਪਾਂ ਜਿਤਨਾ ਇੱਕ ਜਿਸ ਤਰ੍ਹਾਂ ਸਭਾ ਚੱਲ ਰਹੀ ਹੈ 7 ਦਿਨਾਂ ਦੀ, ਤੇ ਜਿਤਨਾ ਧਿਆਨ ਆਪਾਂ ਦੇਵਾਂਗੇ ਨਾ, ਤੇ ਫਾਇਦਾ ਆਪਣਾ ਉਤਨਾ ਹੀ ਹੋਣਾ ਹੈ। ਤੇ ਇਹ ਸਾਹਿਬਜ਼ਾਦਿਆਂ ਦੀ ਸਿੱਖਿਆ ਸਦਾ ਵਾਸਤੇ ਆਪਾਂ ਆਪਣੇ ਜੀਵਨ ਦੇ ਵਿੱਚ ਲਾਗੂ ਕਰਨੀ। ਤੇ ਉਹ ਲਾਗੂ ਕਿਸ ਤਰ੍ਹਾਂ ਕਰਨੀ ਹੈ ਕਿ ਆਪਾਂ ਗੁਰੂ ਸਾਹਿਬਾਨ ਜੀ ਦੇ ਪਾਏ ਹੋਏ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੋ ਸਾਹਿਬਜ਼ਾਦਿਆਂ ਨੇ ਅਡੋਲ ਰਹੇ, ਡੋਲੇ ਨਹੀਂ, ਫਤਿਹ ਬੁਲਾਈ, ਡਰੇ ਨਹੀਂ। ਉਹਨਾਂ ਨੇ ਡਰਾਇਆ ਬਹੁਤ, ਧਮਕਾਇਆ ਬਹੁਤ, ਫਿਰ ਵੀ ਅਡੋਲ ਰਹੇ। ਤੇ ਆਪਾਂ ਅਡੋਲ ਹੋਈਏ। ਆਪਣੀ ਤੇ ਆਯੂ ਕਿਤਨੀ ਲੰਬੀ ਚਲੀ ਗਈ ਹੈ। ਤੇ ਮਾਫ ਕਰਨਾ ਸੰਗਤ ਜੀਓ, ਕਈ ਵੀਰ ਕਹਿੰਦੇ ਨੇ ਕਿ ਸਾਡੀ ਅਜੇ ਉਮਰ ਨਹੀਂ ਅੰਮ੍ਰਿਤ ਛਕਣ ਦੀ, ਅਜੇ ਅਸੀਂ ਅੰਮ੍ਰਿਤ ਨਹੀਂ ਛਕਣਾ। ਅੰਮ੍ਰਿਤ ਛਕ ਕੇ ਤੇ ਅਸੀਂ ਗੁਰੂ ਵਾਲੇ ਬਣਨਾ ਹੈ। ਬਾਬਾ ਜੋਰਾਵਰ ਸਿੰਘ ਗੁਰੂ ਦੇ ਲਾਲਾਂ ਨੇ, ਬਾਬਾ ਫਤਿਹ ਸਿੰਘ ਨੇ ਬਚਪਨ ਵਿੱਚ ਹੀ ਅੰਮ੍ਰਿਤ ਛਕਿਆ ਸੀ ਤੇ ਦਾਦੀ ਮਾਂ ਉਹਨਾਂ ਨੂੰ ਸਿੱਖਿਆਵਾਂ ਦਿੰਦੀ ਰਹੀ, ਲੋਰੀਆਂ ਸੁਣਾਉਂਦੀ ਰਹੀ, ਪਰ ਗੁਰੂ ਦੇ ਲਾਲ ਅਡੋਲ ਰਹੇ। ਅੱਜ ਵਾਲੇ ਦਿਨ ਦੂਸਰੀ ਪੇਸ਼ੀ ਸੀ ਤੇ ਫਿਰ ਵੀ ਉਹਨਾਂ ਨੇ ਜਾ ਕੇ ਗੱਜ ਕੇ ਫਤਿਹ ਬੁਲਾਈ। ਤੇ ਆਪਾਂ ਇਹ ਸੋਚਣਾ ਹੈ ਕਿ ਜਦੋਂ ਪੇਸ਼ੀ ਦੇ ਵਿੱਚ ਵੀ ਛੋਟੇ ਛੋਟੇ ਲਾਲ ਨਹੀਂ ਡੋਲੇ, ਤੇ ਆਪਾਂ ਇਤਨੀ ਹੀ ਇਹਨਾਂ ਦੇ ਪਾਸੋਂ, ਸਾਹਿਬਜ਼ਾਦਿਆਂ ਪਾਸੋਂ ਸੇਧ ਲਈਏ ਇਹਨਾਂ ਦੇ ਜੀਵਨ ਦੇ ਵਿੱਚੋਂ ਕਿ ਆਪਾਂ ਸਦਾ ਵਾਸਤੇ ਪ੍ਰੇਮ ਕਰਨਾ ਹੈ ਤੇ ਪ੍ਰੇਮ ਐਸਾ ਕਰਨਾ ਹੈ ਜੋ ਸਾਡਾ ਸਰੀਰ ਨਾ ਇੱਥੇ ਰਹੇ, ਸਾਡੀ ਪ੍ਰੀਤ ਬਣੀ ਰਹੇ। ਸੇਵਕ ਕੀ ਓੜਕ ਨਿਭਈ ਪ੍ਰੀਤ। ਆਪਾਂ ਸੇਵਕ ਬਣ ਜਾਈਏ, ਦਾਸ ਬਣ ਜਾਈਏ, ਸੱਚੇ ਸਿੱਖ ਬਣ ਜਾਈਏ ਸਦਾ ਵਾਸਤੇ।
ਉਹ ਪਾਏ ਹੋਏ ਸਾਹਿਬਜ਼ਾਦਿਆਂ ਦੇ ਪੂਰਨਿਆਂ ਨੂੰ ਯਾਦ ਕਰੀਏ ਤੇ ਸਦਾ ਵਾਸਤੇ ਆਪਾਂ ਜੁੜੀਏ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਖੰਡੇ ਪਹੁਲ ਦੀ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੀਏ। ਦਾਤ ਪ੍ਰਾਪਤ ਕਰਕੇ, ਦਾਤ ਇੱਕ ਐਸੀ ਚੀਜ਼ ਹੁੰਦੀ ਹੈ, ਐਸੀ ਵਸਤੂ ਹੁੰਦੀ ਹੈ ਕਿ ਅੰਮ੍ਰਿਤ ਛਕ ਕੇ ਇਨਸਾਨ ਪਾਸ ਨਹੀਂ ਹੁੰਦਾ, ਇਹ ਤੇ ਐਡਮਿਸ਼ਨ ਹੈ। ਉਸ ਤੋਂ ਇਲਾਵਾ ਸਾਨੂੰ ਪੜ੍ਹਾਈ ਕਰਨੀ ਪੈਣੀ ਹੈ, ਸਾਨੂੰ ਗੁਰੂ ਦੀ ਬਾਣੀ ਪੜ੍ਹਨੀ ਪੈਣੀ ਹੈ, ਗੁਰੂ ਦੀ ਬਾਣੀ ਅਨੁਸਾਰ ਸਾਨੂੰ ਲਾਈਫ ਜੀਵਨ ਜ਼ਿੰਦਗੀ ਬਤੀਤ ਕਰਨੀ ਪੈਣੀ ਹੈ। ਜੋ ਗੁਰੂ ਨੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ, ਰਹਿਣੀ ਰਹਿਤ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਰਹਿਣੀ ਦੇ ਵਿੱਚ ਰਹੀਏ, ਪਾਏ ਹੋਏ ਪੂਰਨਿਆਂ ਅਨੁਸਾਰ ਆਪਾਂ ਸੱਚ ਦੇ ਮਾਰਗ ਤੇ ਚੱਲੀਏ। ਜਿਸ ਤਰ੍ਹਾਂ ਸਰਹੰਦ ਦੇ ਵਿੱਚ ਬਹੁਤ ਲੋਕ, ਹਜ਼ਾਰਾਂ ਨਹੀਂ ਲੱਖਾਂ ਲੋਕ ਪਹੁੰਚੇ ਨੇ ਤੇ ਪਹੁੰਚ ਰਹੇ ਨੇ। ਤੇ ਸੰਗਤ ਜੀਓ, ਆਪਾਂ ਇੱਥੋਂ ਸਿੱਖਿਆ ਲੈਣੀ। ਫਤਿਹਗੜ੍ਹ ਆਪਾਂ ਆਏ ਹਾਂ ਤੇ ਇੱਥੋਂ ਸਿੱਖਿਆ ਲੈ ਕੇ ਜਾਈਏ, ਆਪਾਂ ਕੁਝ ਸਿੱਖੀਏ ਤੇ ਉਸ ਸਿੱਖਿਆ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ। ਸਾਹਿਬਜ਼ਾਦਿਆਂ ਦਾ ਸਾਨੂੰ ਇੱਥੇ ਸਾਡਾ ਆਉਣਾ ਸਾਹਿਬਜ਼ਾਦਿਆਂ ਦੀ ਇਸ ਯਾਦ ਦੇ ਵਿੱਚ ਤਾਂ ਹੀ ਸਫਲ ਹੋਵੇਗਾ ਜਦੋਂ ਆਪਾਂ ਇਸ ਸਿੱਖਿਆ ਨੂੰ, ਸਿੱਖਿਆ ਜੋ ਸਾਹਿਬਜ਼ਾਦਿਆਂ ਪਾਸੋਂ ਪ੍ਰਾਪਤ ਕਰਕੇ, ਦਾਦੀ ਮਾਤਾ ਦੇ ਪਾਸੋਂ ਪ੍ਰਾਪਤ ਕਰਕੇ ਤੇ ਆਪਾਂ ਆਪਣੇ ਜੀਵਨ ਦੇ ਵਿੱਚ ਲਾਗੂ ਕਰਾਂਗੇ। ਸੰਗਤ ਜੀਓ, ਤਾਂ ਹੀ ਸਾਡਾ ਭਲਾ ਹੈ, ਇਸ ਦੁਨੀਆ ਤੇ ਆਉਣਾ ਤਾਂ ਹੀ ਸਾਡਾ ਸਫਲ ਹੋਵੇਗਾ। ਹਾਲਾਂਕਿ ਆਪਾਂ ਕਈ ਐਸੇ ਵੀਰ ਨੇ, ਮਾਫ ਕਰਨਾ ਸੰਗਤ ਜੀ, ਕਿ ਉਹ ਦੇਖਣ ਆਉਂਦੇ ਨੇ ਕਿ ਚੱਲ ਕੇ ਇਕੱਠ ਦੇਖੀਏ, ਤੇ ਕਈ ਐਸੇ ਨੇ ਕਿ ਜੋ ਗੁਰੂ ਦੀ ਬਾਣੀ ਪੜ੍ਹਦੇ ਨੇ, ਗੁਰੂ ਦੀ ਬਾਣੀ ਵਿਚਾਰਦੇ ਨੇ ਤੇ ਲਾਈਫ ਜੀਵਨ ਵੀ ਜਿਉਂਦੇ ਨੇ, ਐਸੇ ਵੀ ਨੇ। ਪਰ ਘੱਟ ਲੋਕ ਨੇ ਜਿਹੜੇ ਆਪਣਾ ਜੀਵਨ ਸਵਾਰਨਾ ਚਾਹੁੰਦੇ ਨੇ। ਸੋ ਬੇਨਤੀ ਹੈ ਕਿ ਆਪਾਂ ਪਾਏ ਹੋਏ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜੋ ਦੂਸਰੀ ਦਿਨ ਦੀ ਅੱਜ ਪੇਸ਼ੀ ਹੈ, ਤੀਸਰੀ ਪੇਸ਼ੀ ਕੱਲ ਪੋਹ ਵਾਲੇ ਪੋਹ 13 ਮਹੀਨਾ ਹੈ ਤੇ 2025 27 ਤਰੀਕ ਸ਼ਹੀਦ ਕਰ ਦੇਣਗੇ। ਕੱਲ ਦਾ ਵਿਚਾਰ ਕੱਲ ਕਰਾਂਗੇ, ਇੱਥੇ ਹੀ ਸਮਾਪਤੀ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।